ਹੁਣ ਤੱਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੇ ਦਰਸ਼ਨ ਕਰਦਿਆਂ ਇੱਥੋਂ ਤੱਕ ਵਿਚਾਰ ਕੀਤੀ ਹੈ ਕਿ ਕਿਵੇਂ ਔਰੰਗਜ਼ੇਬ ਬਾਦਸ਼ਾਹ ਆਪਣੇ ਜਿਹੜੇ ਉਹਦੇ ਸਿਪਾਹੀ ਨੇ ਜਾਂ ਰਾਜੇ ਨੇ, ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਭੇਜਦਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਰਾਉਣ ਵਾਸਤੇ ਭੇਜਦਾ ਹੈ। ਉਹ ਹਰ ਵਾਰੀ ਹਾਰ ਜਾਂਦੇ ਨੇ ਅਤੇ ਔਰੰਗਜ਼ੇਬ ਨੂੰ ਬਹੁਤ ਗੁੱਸਾ ਚੜ੍ਹਦਾ ਹੈ। ਇੱਧਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਬਾ ਜ਼ੋਰਾਵਰ ਸਿੰਘ ਦਾ ਜਨਮ ਹੁੰਦਾ ਹੈ। ਹਰੇਕ ਪਾਸੇ ਖੁਸ਼ੀ ਹੈ। ਹਰੇਕ ਸਿੱਖ ਮਾਤਾ ਗੁਜਰੀ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵਧਾਈਆਂ ਦੇ ਰਹੇ ਨੇ। ਉਧਰ ਲਾਹੌਰ ਵਿਖੇ ਵੀ ਮਾਹੌਲ ਸ਼ਾਂਤ ਹੋ ਜਾਂਦਾ ਹੈ। ਆਪਸ ਦੇ ਵਿੱਚ ਔਰੰਗਜ਼ੇਬ ਬਾਦਸ਼ਾਹ ਸਲਾਹ ਕਰਦਾ ਹੈ ਕਿ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਹਰਾਉਣਾ ਹੈ। ਇੱਧਰ 1696 ਈਸਵੀ ਦਾ ਜਿਹੜਾ ਅਖੀਰਲੇ 2 ਮਹੀਨੇ ਨੇ, ਉਹ ਅਨੰਦਪੁਰ ਸਾਹਿਬ ਧਰਤੀ ਤੇ ਬੜੇ ਵਧੀਆ ਨਿਕਲਦੇ ਨੇ। 1697 ਅਤੇ 98 ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਰਹਿੰਦੇ ਨੇ ਅਤੇ ਕੁਝ ਲੋਕਾਂ ਦੇ ਜਿਹੜੇ ਸ਼ੰਕੇ ਨੇ ਨਾ, ਉਹਨਾਂ ਨੂੰ ਨਿਵਰਤ ਕਰਦੇ ਨੇ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਇੱਕ ਬ੍ਰਾਹਮਣ ਆਇਆ। ਉਹ ਅਨੰਦਪੁਰ ਸਾਹਿਬ ਦਾ ਮਾਹੌਲ ਵੇਖਦਾ ਹੈ, ਸੰਗਤ ਕਰਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਬ੍ਰਾਹਮਣ ਨੂੰ ਪੁੱਛਦੇ ਨੇ ਕਿ ਤੁਸੀਂ ਕੀ ਕਰਦੇ ਹੋ? ਤੇ ਉਹ ਬ੍ਰਾਹਮਣ ਆਖਦਾ ਹੈ ਕਿ ਜਿਹੜੇ ਲੋਕਾਂ ਦੇ ਦੁੱਖ ਹੁੰਦੇ ਨੇ ਨਾ, ਜਦੋਂ ਲੋਕਾਂ ਦੇ ਉੱਤੇ ਦੁੱਖ ਆਉਂਦੇ ਨੇ, ਮੈਂ ਉਹਨਾਂ ਲੋਕਾਂ ਦੇ ਦੁੱਖਾਂ ਨੂੰ ਨਿਵਰਤ ਕਰਦਾ ਹਾਂ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਸ ਨੂੰ ਸਵਾਲ ਕਰਦੇ ਨੇ ਕਿ ਤੁਸੀਂ ਉਹ ਜਿਹੜੇ ਦੁੱਖ ਨੇ ਕਿਵੇਂ ਨਿਵਰਤ ਕਰਦੇ ਹੋ? ਤੇ ਉਹ ਬ੍ਰਾਹਮਣ ਆਖਦਾ ਹੈ ਕਿ ਜੇਕਰ ਕਿਸੇ ਮਨੁੱਖ ਦੇ ਉੱਤੇ ਸ਼ਨੀ ਦੇਵਤਾ ਭਾਰੂ ਹੋ ਜਾਵੇ ਤਾਂ ਅਸੀਂ ਸ਼ਨੀ ਦੇਵਤੇ ਨੂੰ ਕਾਬੂ ਕਰਨ ਵਾਸਤੇ ਮਨੁੱਖ ਨੂੰ ਸਲਾਹ ਦਿੰਦੇ ਹਾਂ ਕਿ ਕੁਝ ਮਾਂਹਾਂ ਦੀ ਦਾਲ, ਲੋਹਾ ਜਿਹੜਾ ਪੰਡਿਤ ਹੈ, ਪੰਡਿਤ ਨੂੰ ਭੇਟ ਕਰੋ, ਪੰਡਿਤ ਪੂਜਾ ਕਰੇਗਾ, ਫਿਰ ਉਹ ਜਿਹੜਾ ਸ਼ਨੀ ਦੇਵਤਾ ਹੈ ਉਹ ਫਿਰ ਮਨੁੱਖ ਦੇ ਉੱਤੇ ਭਾਰੂ ਨਹੀਂ ਹੋਵੇਗਾ। ਜਦੋਂ ਇਹ ਬ੍ਰਾਹਮਣ ਜਵਾਬ ਦਿੰਦਾ ਹੈ। ਫਿਰ ਇੱਕ ਸਿੱਖ ਉੱਠਦਾ ਹੈ ਤੇ ਉਹ ਸਿੱਖ ਉਸ ਪੰਡਤ ਨੂੰ ਜਵਾਬ ਦਿੰਦਾ ਹੈ ਕਿ ਜਿਹੜੇ ਇਹ ਤੂੰ ਗੱਲ ਦੱਸ ਰਿਹਾ ਹੈ ਨਾ, ਮਾਵਾਂ ਦੀ ਦਾਲ, ਮਾਵਾਂ ਦੀ ਦਾਲ ਤਾਂ ਸਾਡੇ ਗੁਰੂ ਦੇ ਲੰਗਰਾਂ ਦੇ ਵਿੱਚ ਹਰ ਰੋਜ਼ ਵਰਤਦੀ ਹੈ, ਤੇ ਜਿਹੜੇ ਤੂੰ ਲੋਹੇ ਦੀ ਗੱਲ ਕਰਦਾ ਹੈ, ਲੋਹਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਹੱਥਾਂ ਦੇ ਵਿੱਚ ਪਹਿਨਣ ਨੂੰ ਦਿੱਤਾ ਹੈ। ਅਸੀਂ ਲੋਹੇ ਦੇ ਨਾਲ, ਲੋਹੇ ਦੀਆਂ ਤਲਵਾਰਾਂ ਦੇ ਨਾਲ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਦੇ ਹਾਂ। ਇਸ ਤਰ੍ਹਾਂ ਜਿਹੜਾ ਉਹ ਬ੍ਰਾਹਮਣ ਹੈ, ਬ੍ਰਾਹਮਣ ਦੇ ਜਿਹੜੇ ਸ਼ੰਕੇ ਸੀ, ਉਹ ਆਖਦਾ ਸੀ ਕਿ ਅਸੀਂ ਲੋਕਾਂ ਦੇ ਦੁੱਖ ਦੂਰ ਕਰਦੇ ਹਾਂ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦੂਰ ਕੀਤੀ। ਉਸ ਤੋਂ ਬਾਅਦ ਇੱਕ ਗੋਪਾਲ ਨਾਂ ਦਾ ਜਿਹੜਾ ਬੱਚਾ ਹੈ, ਬੱਚਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੁੰਦਾ ਹੈ। ਉਸ ਨੇ ਆਪਣੇ ਪਿਤਾ ਬਿਸ਼ੰਬਰ ਨਾਥ ਦੇ ਕੋਲੋਂ ਅਨੰਦਪੁਰ ਸਾਹਿਬ ਦੀ ਬੜੀ ਸਿਫਤ ਸੁਣੀ ਹੋਈ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਾਰੇ ਬੜਾ ਸੁਣਿਆ ਸੀ। ਉਹ ਦਰਸ਼ਨ ਕਰਨ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਆਉਂਦਾ ਹੈ। ਜਦੋਂ ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੇਖਦਾ ਹੈ, ਬੜਾ ਖੁਸ਼ ਹੁੰਦਾ ਹੈ। ਅਨੰਦਪੁਰ ਸਾਹਿਬ ਨੂੰ ਵੇਖਦਾ, ਬੜਾ ਖੁਸ਼ ਹੁੰਦਾ ਹੈ। ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ 100 ਰੁਪਏ ਭੇਟਾ ਕਰਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਉਸ ਨੂੰ ਪੁੱਛਦੇ ਨੇ ਕਿ ਤੁਸੀਂ ਇਕੱਲੇ ਆਏ ਹੋ? ਉਹ ਆਖਦਾ ਹੈ ਕਿ ਮੈਂ ਇਕੱਲਾ ਆਇਆ, ਜਿਹੜੇ ਮੇਰੇ ਪਿਤਾ ਜੀ ਨੇ ਉਹਨਾਂ ਨੂੰ ਕੁਝ ਰੁਝੇਵੇਂ ਨੇ, ਉਹ ਤਾਂ ਕਰਕੇ ਨਹੀਂ ਆ ਸਕੇ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਹ ਜਿਹੜਾ ਬਿਸ਼ੰਬਰਨਾਥ ਦਾ ਪੁੱਤਰ ਆਇਆ ਸੀ ਹਰਗੋਪਾਲ, ਉਸ ਨੂੰ ਇੱਕ ਕੜਾ ਭੇਟਾ ਕਰਦੇ ਨੇ। ਜਿਹੜਾ ਲੋਹੇ ਦਾ ਕੜਾ ਹੈ, ਲੋਹੇ ਦਾ ਕੜਾ ਭੇਟਾ ਕਰਦੇ ਨੇ। ਤੇ ਹੁਣ ਯਾਦ ਰੱਖੋ, ਜਿਹੜੀ ਵੀ ਕੋਈ ਚੀਜ਼ ਆ ਨਾ, ਭਾਵੇਂ ਗੁਰੂ ਵੱਲੋਂ ਨਿੱਕੀ ਤੋਂ ਨਿੱਕੀ ਜਿਹੜੀ ਪ੍ਰੇਮ ਭੇਟਾ ਦਿੱਤੀ ਜਾਂਦੀ ਹੈ ਨਾ, ਉਹ ਜ਼ਿੰਦਗੀ ਦੇ ਅੰਦਰ ਬੜੀ ਕੀਮਤੀ ਚੀਜ਼ ਹੁੰਦੀ ਹੈ। ਪਰ ਜਦੋਂ ਉਹ ਲੋਹੇ ਦਾ ਕੜਾ ਹਰਗੋਪਾਲ ਨੇ ਵੇਖਿਆ ਤਾਂ ਉਹਨੇ ਆਪਣੇ ਮਨ ਦੇ ਅੰਦਰ ਸੋਚਿਆ ਕਿ ਜਿਹੜਾ 100 ਰੁਪਇਆ ਉਹ ਤੇ ਬਹੁਤ ਜ਼ਿਆਦਾ ਭੇਟਾ ਕੀਤਾ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਪਰ ਜਿਹੜੀ ਇਹ ਕੜਾ ਹੈ ਨਾ, ਕੜਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੈਨੂੰ ਭੇਟਾ ਦੇ ਅਨੁਸਾਰ ਨਹੀਂ ਦਿੱਤਾ। ਉਹ ਅੰਦਰੋਂ ਬੜਾ ਦੁਖੀ ਹੋਇਆ। ਉਹ ਰਾਤ ਅਨੰਦਪੁਰ ਸਾਹਿਬ ਤੋਂ ਵਾਪਸ ਚਮਕੌਰ ਦੀ ਧਰਤੀ ਤੇ ਜਾਂਦਾ ਹੈ। ਉਸ ਨੂੰ ਰਾਹ ਦੇ ਵਿੱਚ ਇੱਕ ਪਿੰਡ ਦੇ ਉੱਤੇ ਧਿਆਨ ਚੰਦ ਮਿਲਦਾ ਹੈ। ਧਿਆਨ ਚੰਦ ਹਰਗੋਪਾਲ ਨੂੰ ਪੁੱਛਦਾ ਹੈ ਕਿ ਤੁਸੀਂ ਕਿੱਥੋਂ ਆਏ ਹੋ? ਤੇ ਹਰਗੋਪਾਲ ਆਖਦਾ ਕਿ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲ ਕੇ ਆਇਆ। ਤੇ ਉਹ ਧਿਆਨ ਚੰਦ ਆਖਦਾ ਹੈ ਕਿ ਜੇਕਰ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮਿਲ ਕੇ ਆਏ ਹੋ, ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੁਹਾਨੂੰ ਬਹੁਤ ਭੇਟਾਂ ਦਿੱਤੀਆਂ ਹੋਣੀਆਂ। ਤੇ ਉਹ ਹਰਗੋਪਾਲ ਆਖਦਾ ਹੈ ਕਿ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਲੋਹੇ ਦਾ ਕੜਾ ਦਿੱਤਾ ਹੈ। ਜਦੋਂ ਧਿਆਨ ਚੰਦ ਹਰਗੋਪਾਲ ਦੇ ਵੱਲ ਵੇਖਦਾ ਹੈ, ਤਾਂ ਉਹ ਹਰਗੋਪਾਲ ਨੂੰ ਆਖਦਾ ਕਿ ਤੁਸੀਂ ਖੁਸ਼ ਨਹੀਂ ਹੋ ਇਸ ਭੇਟਾ ਤੋਂ। ਤੇ ਹਰਗੋਪਾਲ ਆਖਦਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ 100 ਰੁਪਇਆ ਭੇਟਾ ਕੀਤਾ ਸੀ, ਪਰ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿਰਫ ਇੱਕ ਕੜਾ ਦੇ ਦਿੱਤਾ। ਧਿਆਨ ਚੰਦ ਆਖਦਾ ਹੈ ਕਿ ਜੇਕਰ ਤੈਨੂੰ ਇਹ ਭੇਟਾ ਸਹੀ ਨਹੀਂ ਲੱਗੀ, ਤਾਂ ਮੇਰੇ ਕੋਲੋਂ ਤੁਸੀਂ 100 ਰੁਪਇਆ ਲੈ ਲਓ, ਮੈਨੂੰ ਇਹ ਜਿਹੜੀ ਭੇਟਾ ਹੈ ਨਾ, ਜਿਹੜਾ ਲੋਹੇ ਦਾ ਕੜਾ ਹੈ, ਮੈਨੂੰ ਦੇ ਦਿਓ। ਹੁਣ ਉਹ ਕੜਾ ਹਰਗੋਪਾਲ ਧਿਆਨ ਚੰਦ ਨੂੰ ਦੇ ਜਾਂਦਾ ਹੈ। ਤੇ ਜਦੋਂ ਕੜਾ ਦੇ ਜਾਂਦਾ ਹੈ, ਵਾਪਸ ਆਪਣੇ ਘਰ ਜਾਂਦਾ ਹੈ ਤੇ ਆਪਣੇ ਘਰ ਜਾ ਕੇ ਆਪਣੇ ਪਿਤਾ ਨੂੰ ਆਖਦਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰ ਆਇਆ। ਫਿਰ ਉਸ ਦਾ ਪਿਤਾ ਬਿਸ਼ੰਬਰਨਾਥ ਆਖਦਾ ਹੈ ਕਿ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭੇਟਾ ਕੀ ਦਿੱਤੀ? ਤਾਂ ਹਰਗੋਪਾਲ ਆਖਦਾ ਹੈ ਕਿ ਪਿਤਾ ਜੀ, ਮੈਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਲੋਹੇ ਦਾ ਕੜਾ ਦਿੱਤਾ ਸੀ, ਜੋ ਮੈਨੂੰ ਸਹੀ ਨਹੀਂ ਲੱਗਿਆ। ਮੈਂ ਰਾਹ ਦੇ ਵਿੱਚ ਚਮਕੌਰ ਦੇ ਇੱਕ ਪਿੰਡ ਦੇ ਵਿੱਚ ਧਿਆਨ ਚੰਦ ਮਿਲਿਆ ਸੀ, ਮੈਂ ਉਸ ਨੂੰ ਕੜਾ ਦੇ ਆਇਆ, ਉਸ ਦੇ ਕੋਲੋਂ 100 ਰੁਪਏ ਲੈ ਆਂਦਾ। ਜਦੋਂ ਬਿਸ਼ੰਬਰਨਾਥ ਨੇ ਇਹ ਗੱਲ ਸੁਣੀ, ਤਾਂ ਬਿਸ਼ੰਬਰਨਾਥ ਨੂੰ ਬਹੁਤ ਗੁੱਸਾ ਲੱਗਾ। ਉਸ ਨੇ ਆਪਣੇ ਪੁੱਤਰ ਨੂੰ ਆਖਿਆ ਕਿ ਪੁੱਤਰ, ਇੱਕੋ ਇੱਕ ਤੇ ਚੀਜ਼ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਿੱਤੀ ਸੀ ਸਾਡੇ ਘਰ ਦੇ ਅੰਦਰ ਸਿੱਖੀ ਦੀ ਜੜ੍ਹ ਰੱਖਣ ਵਾਸਤੇ, ਜਿਹੜੀ ਉਹ ਜੜ੍ਹ ਸੀ ਉਹ ਬੜੇ ਸਮੇਂ ਤੱਕ ਰਹਿਣੀ ਸੀ, ਤੂੰ ਉਹ ਹੀ ਵਾਪਸ ਦੇ ਆਇਆ, ਉਹ ਹੀ ਜਿਹੜੀ ਜੜ੍ਹ ਹੈ, ਉਹ ਜਿਹੜਾ ਕੜਾ ਹੈ, ਕਿਸੇ ਹੋਰ ਨੂੰ ਦੇ ਆਇਆ। ਜਦੋਂ ਇਹ ਗੱਲਾਂ ਹਰਗੋਪਾਲ ਨੇ ਸੁਣੀਆਂ ਹੈ, ਤਾਂ ਹਰਗੋਪਾਲ ਆਖਦਾ ਕਿ ਪਿਤਾ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲੋਂ ਬਹੁਤ ਵੱਡੀ ਗਲਤੀ ਹੋ ਗਈ। ਫਿਰ ਬਿਸ਼ੰਬਰ ਨਾਥ ਤੇ ਹਰਗੋਪਾਲ ਪਿਓ ਪੁੱਤ ਵਾਪਸ ਚਮਕੌਰ ਦੇ ਇੱਕ ਪਿੰਡ ਦੇ ਵਿੱਚ ਜਾਂਦੇ ਨੇ, ਧਿਆਨ ਚੰਦ ਦੇ ਕੋਲ ਜਾਂਦੇ ਨੇ, ਉਸ ਦੇ ਕੋਲੋਂ ਕੜਾ ਮੰਗਦੇ ਨੇ, ਪਰ ਉਹ ਜਿਹੜਾ ਕੜਾ ਹੈ ਧਿਆਨ ਚੰਦ ਨਹੀਂ ਦਿੰਦਾ। ਫਿਰ ਧਿਆਨ ਚੰਦ, ਹਰਗੋਪਾਲ, ਬਿਸ਼ੰਬਰ ਨਾਥ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਾਪਸ ਜਾਂਦੇ ਨੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਖਦੇ ਨੇ, ਉਹ ਜਿਹੜਾ ਹਰਗੋਪਾਲ ਆਖਦਾ ਕਿ ਸਤਿਗੁਰੂ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਬਿਸ਼ੰਬਰ ਨਾਥ ਨੂੰ ਵੀ ਇੱਕ ਲੋਹੇ ਦਾ ਕੜਾ ਦਿੰਦੇ ਨੇ, ਹਰਗੋਪਾਲ ਨੂੰ ਵੀ ਇੱਕ ਲੋਹੇ ਦਾ ਕੜਾ ਦਿੰਦੇ ਨੇ ਤੇ ਜਿਹੜਾ ਧਿਆਨ ਚੰਦ ਹੈ ਨਾ, ਉਸ ਨੂੰ ਵੀ ਇੱਕ ਲੋਹੇ ਦਾ ਕੜਾ ਦਿੰਦੇ ਨੇ। ਆਖਦੇ ਨੇ ਕਿ ਜਿਹੜਾ ਤੁਹਾਨੂੰ ਪਹਿਲਾਂ ਕੜਾ ਦਿੱਤਾ ਸੀ ਉਹ ਕਿਸੇ ਹੋਰ ਨੇ ਦਿੱਤਾ ਸੀ, ਪਰ ਜਿਹੜਾ ਇਹ ਕੜਾ ਹੈ ਨਾ, ਇਹ ਕੜਾ ਮੈਂ ਤੁਹਾਨੂੰ ਖੁਦ ਦੇ ਰਿਹਾ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਵੀ ਮਨੁੱਖ ਸ਼ਰਧਾ ਭਾਵਨਾ ਦੇ ਨਾਲ ਗੁਰੂ ਦੇ ਕੋਲੋਂ ਚੱਲ ਕੇ ਆਇਆ, ਉਹਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸੇਵਾ ਕੀਤੀ ਹੈ। ਇਸੇ ਤਰ੍ਹਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਇੱਕ ਆਸਾਰਾਮ ਦਾ ਵਿਅਕਤੀ ਆਉਂਦਾ ਹੈ। ਉਸ ਨੇ ਆਪਣੀ ਧੀ ਦਾ ਵਿਆਹ ਰੱਖਿਆ ਹੋਇਆ ਸੀ ਤੇ ਜਿਸ ਦੇ ਕੋਲੋਂ ਉਸਨੇ ਕਰਜ਼ਾ ਲੈਣਾ ਸੀ, ਉਸਨੇ ਉਸ ਨੂੰ ਪੈਰ ਤੇ ਜਵਾਬ ਦੇ ਦਿੱਤਾ। ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸਾਰੀ ਵਾਰਤਾਲਾਪ ਦੱਸਦਾ ਹੈ ਕਿ ਮੈਂ ਆਪਣੀ ਧੀ ਦਾ ਵਿਆਹ ਰੱਖਿਆ ਹੋਇਆ ਹੈ, ਮੈਂ ਜਿਸ ਮਨੁੱਖ ਦੇ ਕੋਲੋਂ ਕਰਜ਼ਾ ਲੈਣਾ ਸੀ ਉਹ ਮੁੱਕਰ ਗਿਆ। ਮੈਂ ਬਾਣੀ ਪੜ੍ਹਦਾ ਵਾਂ ਤੇ ਬਾਣੀ ਦੇ ਵਿੱਚ ਲਿਖਿਆ ਸੀ ਕਿ ਜਿਹੜਾ ਸਤਿਗੁਰੂ ਹੈ ਨਾ, ਸਤਿਗੁਰੂ ਪਰਦੇ ਢੱਕ ਲੈਂਦਾ ਹੈ। ਸਤਿਗੁਰੂ ਜੀ ਲੋੜ ਪੈਣ ਤੇ ਮਦਦ ਕਰਦਾ ਹੈ। ਇਸ ਕਰਕੇ ਮੈਨੂੰ ਮਦਦ ਦੀ ਬੜੀ ਜ਼ਰੂਰਤ ਹੈ, ਮੈਨੂੰ ਪੈਸਿਆਂ ਦੀ ਬੜੀ ਜ਼ਰੂਰਤ ਹੈ, ਇਸ ਕਰਕੇ ਮੇਰੀ ਮਦਦ ਕਰ ਦਿਓ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਸ ਆਸਾ ਜਿਹੜਾ ਵਿਅਕਤੀ ਆਇਆ ਉਸ ਦੀ ਮਦਦ ਕੀਤੀ, ਫਿਰ ਉਸ ਨੇ ਆਪਣੀ ਧੀ ਦਾ ਵਿਆਹ ਕੀਤਾ। ਇਸੇ ਤਰ੍ਹਾਂ ਜਿਹੜਾ ਜਿਹੜਾ ਵੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਇਆ, ਉਸ ਦੀ ਸਤਿਗੁਰੂ ਜੀ ਨੇ ਮਦਦ ਕੀਤੀ। ਇਸੇ ਤਰ੍ਹਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਗਾਤਾਰ ਲੰਗਰ ਚੱਲਦੇ ਨੇ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਸ਼ਿਕਾਇਤ ਮਿਲੀ ਕਿ ਜਿਹੜਾ ਲੰਗਰ ਹੈ ਨਾ, ਲੰਗਰ 24 ਘੰਟੇ ਨਹੀਂ ਚੱਲਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਪਣਾ ਭੇਸ ਬਦਲ ਕੇ, ਰੂਪ ਬਦਲ ਕੇ ਨਾ ਲੰਗਰ ਦੇ ਵਿੱਚ ਜਾਂਦੇ ਹੁੰਦੇ ਸੀ। ਇੱਕ ਵਾਰ ਜਿਹੜਾ ਲੰਗਰ ਸੀ, ਲੰਗਰ ਬੰਦ ਪਿਆ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ ਲੰਗਰ ਦੇ ਸੇਵਾਦਾਰ ਸੀ, ਉਹਨਾਂ ਨੂੰ ਝਿੜਕਿਆ ਕਿ ਜਿਹੜਾ ਇਹ ਗੁਰੂ ਕਾ ਲੰਗਰ ਹੈ ਨਾ, ਗੁਰੂ ਕਾ ਲੰਗਰ 24 ਘੰਟੇ ਚੱਲਣਾ ਚਾਹੀਦਾ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ 1697 ਅਤੇ 1698 ਈਸਵੀ ਦੇ ਅੰਦਰ ਜਿਹੜੇ ਵੀ ਮਨੁੱਖ ਲੋੜ ਲੈਣ ਵਾਸਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ, ਉਹਨਾਂ ਦੀ ਸਤਿਗੁਰੂ ਜੀ ਲੋੜਾਂ ਪੂਰੀਆਂ ਕਰਦੇ ਨੇ। ਆਉਂਦੇ ਸਮੇਂ ਦੇ ਅੰਦਰ ਅਸੀਂ ਇਹ ਵਿਚਾਰਨ ਦਾ ਯਤਨ ਕਰਾਂਗੇ ਕਿ ਕਿਵੇਂ ਮਸੰਦਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਵੇਂ ਸਿੱਧੇ ਰਾਹ ਪਾਇਆ, ਕਿਵੇਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਅਸੀਂ ਇਹ ਜਿਹੜਾ ਇਤਿਹਾਸ ਹੈ, ਆਉਂਦੇ ਦਿਨਾਂ ਦੇ ਅੰਦਰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।